ਹੁਣ ਸਤਿਗੁਰ ਜੀ ਤੇ ਇੱਕ ਗੱਲ ਹੋਰ ਵੀ ਕਰਦੇ ਆ ਕਿ ਆਪਾਂ ਪਰਮਾਤਮਾ ਦਾ ਨਾਮ ਜਪਦੇ ਹਾਂ ਤੇ ਸਾਨੂੰ ਕਈ ਵਾਰੀ ਗੁੰਮਰਾਹ ਕੀਤਾ ਜਾਂਦਾ ਕਿ ਭਾਈ ਮਰਨ ਤੋਂ ਬਾਅਦ ਤੁਹਾਨੂੰ ਮੁਕਤੀ ਮਿਲ ਜਾਣੀ ਹੈ, ਤੁਹਾਨੂੰ ਸਵਰਗ ਮਿਲ ਜਾਣਾ ਹੈ, ਜੇ ਤੁਸੀਂ ਮਾੜੇ ਕਰਮ ਕੀਤੇ ਤਾਂ ਨਰਕ ਮਿਲਣਾ ਹੈ। ਨਾ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਕਿਸੇ ਨੇ ਸਵਰਗ ਦੇਖਿਆ ਤੇ ਨਾ ਕਿਸੇ ਨੇ ਨਰਕ ਦੇਖਿਆ ਤੇ ਨਾ ਕਿਸੇ ਨੇ ਅੱਜ ਤੱਕ ਆਣ ਕੇ ਦੱਸਿਆ ਹੈ ਕਿ ਕੋਈ ਸਵਰਗ ਨਰਕ ਦੀ ਚੀਜ਼ ਹੈ। ਮੁਕਤੀ ਜੇ ਮਿਲਣੀ ਹੈ, ਮੁਕਤੀ ਲੈਣੀ ਹੈ ਤਾਂ ਜੀਂਦੇ ਜੀ ਸਾਨੂੰ ਮੁਕਤੀ ਮਿਲਣੀ ਚਾਹੀਦੀ, ਭਾਵ ਸਾਡੇ ਘਰਾਂ ਦੇ ਵਿੱਚੋਂ ਕਲਾ ਕਲੇਸ਼ ਖਤਮ ਹੋ ਜਾਵੇ, ਸਾਡੇ ਧੀਆਂ ਪੁੱਤਰ ਨਸ਼ਿਆਂ ਤੋਂ ਰਹਿਤ ਹੋਣ, ਸਾਡੇ ਧੀਆਂ ਪੁੱਤਰ ਕਹਿਣੇ ਕਾਰ ਦੇ ਵਿੱਚ ਹੋਣ, ਤਾਂ ਇਸ ਤੋਂ ਵੱਡਾ ਕੋਈ ਸਵਰਗ ਹੋ ਨਹੀਂ ਸਕਦਾ। ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਖਿਨ ਮੈਂ ਕੌੜੇ ਹੋਈ ਗਏ ਜਿਤੜੇ ਮਾਇਆ ਭੋਗ, ਕਿ ਜਿਸ ਵੇਲੇ ਜੀਵ ਦਾ ਅੰਤ ਸਮਾਂ ਆਉਂਦਾ ਹੈ ਉਸ ਸਮੇਂ ਸਾਰੇ ਹੀ ਮਾਇਆ ਦੇ ਭੋਗ ਜਿਨ੍ਹਾਂ ਵਿੱਚ ਫਸ ਕੇ ਜੀਵ ਆਪਣਾ ਜੀਵਨ ਗਵਾਉਂਦਾ ਹੈ, ਉਹ ਸਾਰੇ ਹੀ ਕੌੜੇ ਲੱਗਦੇ ਹਨ। ਤੇ ਜਦੋਂ ਅੰਤ ਸਮਾਂ ਆਉਂਦਾ ਹੈ, ਬੁਢਾਪਾ ਆਉਂਦਾ ਹੈ, ਅੰਤ ਸਮਾਂ ਪਤਾ ਲੱਗ ਜਾਂਦਾ ਹੈ, ਉਸ ਵੇਲੇ ਜੀਵ ਜਿਹੜੇ ਆਪਣੇ ਪਿਛਲੇ ਹੋਏ ਕਰਮ ਕੀਤੇ ਉਹਨਾਂ ਨੂੰ ਚੇਤੇ ਕਰਦਾ ਹੈ ਕਿ ਮੈਂ ਆਪਣੇ ਜੀਵਨ ਦੇ ਵਿੱਚ ਕੀ ਕੀਤਾ ਹੈ, ਕੋਈ ਚੰਗਾ ਕੰਮ ਕੀਤਾ, ਮਾੜਾ ਕੰਮ ਕੀਤਾ। ਪਤਾ ਸਭ ਨੂੰ ਹੁੰਦਾ ਹੈ ਕਿ ਆਪਾਂ ਕੀ ਕੁਝ ਕੀਤਾ, ਕੀ ਕੁਝ ਨਹੀਂ ਕੀਤਾ। ਤੇ ਸਤਿਗੁਰ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਕਿ ਜਿਨ੍ਹਾਂ ਵਿੱਚ ਫਸ ਕੇ ਜੀਵ ਮਾਇਆ ਦੇ ਭੋਗ ਦੇ ਵਿੱਚ ਫਸ ਕੇ ਆਪਣਾ ਜੀਵਨ ਗਵਾਉਂਦਾ, ਫਿਰ ਕਹਿੰਦੇ ਉਹ ਸਾਰੇ ਕੌੜੇ ਲੱਗਦੇ ਹਨ। ਪਹਿਲਾਂ ਵੀ ਕਈ ਵਾਰ ਦੱਸਿਆ ਨਾ ਕਿ ਮਾਤਾ ਪਿਤਾ ਦੇ ਸਾਹਮਣੇ ਹੀ ਧੀਆਂ ਪੁੱਤਰ ਉਹਨਾਂ ਦੀ ਕਮਾਈ ਹੋਈ ਦੌਲਤ ਤੇ ਉਹਦੇ ਵਿੱਚ ਹਿੱਸੇ ਪਾ ਲੈਂਦੇ ਹਨ। ਉਹੀ ਘਰ ਹੁੰਦਾ, ਉਹੀ ਧੀਆਂ ਪੁੱਤਰ ਹੁੰਦੇ ਹਨ, ਪਰ ਮਾਤਾ ਪਿਤਾ ਦਾ ਜ਼ੋਰ ਨਹੀਂ ਚੱਲਦਾ। ਕਹਿੰਦੇ ਪਿਤਾ ਅੱਥਰੂ ਹੁੰਦੇ ਆਉਂਦੇ ਹਨ, ਪਰ ਉਹ ਲੁਕੋ ਲੈਂਦਾ ਹੈ, ਕਿਉਂਕਿ ਪਿਤਾ ਚਾਹੁੰਦਾ ਹੈ, ਮਾਂ ਚਾਹੁੰਦੀ ਹੈ ਕਿ ਮੇਰੇ ਪੁੱਤ ਇਕੱਠੇ ਰਹਿਣ, ਪਰ ਹਾਲਾਤ ਐਸੇ ਬਣ ਜਾਂਦੇ ਜ਼ਿੰਦਗੀ ਦੇ ਕਿ ਜੀਵ ਦੇ ਜਿਉਂਦੇ ਜੀ ਹੀ ਸਭ ਕੁਝ ਵੰਡਿਆ ਜਾਂਦਾ ਹੈ।